ਉਹ ਬੂਝੜੋ, ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹੋ ਜਿਹੇ ਸ਼ਬਦ ਬੋਲਦਾ। ਦੁੱਖ ਲੱਗਦਾ, ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ, ਜਿਹੜਾ ਅਕਲ ਦਾ ਜਨਾਜ਼ਾ ਨਿਕਲਿਆ ਪਿਆ, ਜਿਹੜੇ ਬੌਧਿਕ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ। ਤੁਹਾਨੂੰ ਜੋ ਮਰਜ਼ੀ ਸਕੂਲ ਕਹਿ ਦੇਣਾ, ਅਸੀਂ ਸਕੂਲਾਂ ਵਾਲਿਆਂ ਨੂੰ ਰੱਬ ਮੰਨੀ ਬੈਠੇ ਆ। ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ, ਕਾਹਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ, ਚੁੱਪ ਕਰਕੇ ਭੇਜੀ ਜਾਂਦੇ ਆ। ਤੁਹਾਡੀ ਬੋਲੀ ਦੀ ਐਸੀ ਤੈਸੀ ਕਰੀ ਜਾਂਦੇ ਆ, ਸਕੂਲਾਂ ਨਾਸ ਮਾਰੀ ਜਾਂਦੇ ਆ, ਤੁਸੀਂ ਉੱਥੇ ਨਹੀਂ ਜਾ ਕੇ ਖੜੇ ਪਤਾ ਕੀਤਾ, ਇਤਿਹਾਸ ਵਿਗਾੜੀ ਜਾਂਦੇ ਆ, ਸਾਹਿਤ ਵਿਗਾੜੀ ਜਾਂਦੇ, ਤੁਸੀਂ ਉੱਥੇ ਨਹੀਂ ਖੜਾ। ਸਾਡੇ ਬੁੱਧੀਜੀਵੀਆਂ ਨੇ ਕਹਿੰਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ। ਆ ਵਿਦਵਾਨ ਸਾਡੇ ਕਿੱਧਰ ਮਰ ਮੁਰ ਗਏ ਆ? ਫਿਰ ਤੁਸੀਂ ਕਹੋਗੇ ਐਂ ਬੋਲਦਾ ਇਹ। ਇਹ ਤੁਹਾਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋਈ ਜਾਂਦਾ, ਆਹ ਕੁਝ ਪੰਜਾਬ ਨਾਲ ਵਾਪਰ ਰਿਹਾ, ਤੁਸੀਂ ਚੁੱਪ ਕਰੇ ਬੈਠੇ ਹੋ। ਕਾਹਦੇ ਬੁੱਧੀਜੀਵੀ ਆ ਫਿਰ ਤੁਸੀਂ? ਕਾਹਦੇ ਵਿਦਵਾਨ ਹੋ? ਕਿਹੜੇ ਸਿਆਣੇ ਆ ਤੁਸੀਂ ਬਈ? ਉਹ ਅਸੀਂ ਬੁੱਧੀਜੀਵੀ ਹੁੰਨੇ ਆ, ਅਸੀਂ ਵਿਦਵਾਨ ਹੁੰਨੇ ਆ, ਅਸੀਂ ਐਂ ਕਰਦੇ ਆ, ਅਸੀਂ ਵਾਹ ਕਰਦੇ ਆ। ਤੁਹਾਡਾ ਫਰਜ਼ ਹੈ, ਜਦੋਂ ਗੂੰਗੀ ਬੋਲੀ ਅੰਨ੍ਹੀ ਹੋ ਚੁੱਕੀ ਸਰਕਾਰ ਹੈ, ਇਹ ਗਦਾਰ ਹੋ ਚੁੱਕੇ ਆ, ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਗਏ, ਪੰਜਾਬ ਨੂੰ ਮਾਰਨ ਤੇ ਤੁਰ ਪਏ। ਜਿਹੜੇ ਖਾਸ ਸੁਨੇਹੇ ਹੁੰਦੇ ਆ, ਮਹੱਤਵਪੂਰਨ ਮਸਲੇ ਹੁੰਦੇ ਆ, ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ ਕੱਲੇ ਇਨਸਾਨ ਤੱਕ, ਸਾਡੀਆਂ ਮਾਵਾਂ, ਭੈਣਾਂ, ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਤੱਕ, ਹਰ ਘਰ ਤੱਕ, ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ। ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਵੀਰ, ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਇਓ। ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ? ਕਿਉਂਕਿ ਇਹ ਮਸਲਾ, ਇਹ ਗੱਲਬਾਤ ਜਿਹੜੀ ਮੈਂ ਕਰਨ ਜਾ ਰਿਹਾ, ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਹੈ, ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ। ਤਾਂ ਕਹਿਣਾ ਵੀ ਇਹ ਹਰ ਬੰਦੇ ਲਈ, ਜਿਹਦਾ ਜਵਾਕ ਇਸ ਵੇਲੇ ਸਕੂਲ 'ਚ ਪੜ੍ਹਦਾ, ਉਹ ਪਹਿਲੀ ਕੱਚੀ 'ਚ ਪੜ੍ਹਦਾ, ਪੱਕੀ 'ਚ ਪੜ੍ਹਦਾ, ਦੂਜੀ 'ਚ ਪੜ੍ਹਦਾ, ਦਸਵੀਂ 'ਚ ਪੜ੍ਹਦਾ, ਬਾਰ੍ਹਵੀਂ 'ਚ ਪੜ੍ਹਦਾ, ਜਿਹੜੀ ਵੀ ਕਲਾਸ 'ਚ ਪੜ੍ਹਦਾ, ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤੀ ਜ਼ਰੂਰੀ ਆ। ਤਾਂ ਕਹਿਣਾ ਮੇਰਾ ਵੀਰ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੁਰੇ ਜਾਇਓ। ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ। ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ, ਕਿਸੇ ਮੈਡਮ ਦਾ, ਕਿਸੇ ਪ੍ਰਿੰਸੀਪਲ ਦਾ, ਕਿਸੇ ਮੈਨੇਜਮੈਂਟ ਦਾ, ਸਾਰੇ ਸਕੂਲਾਂ 'ਚੋਂ ਫੋਨ ਆ ਰਹੇ ਆ। ਜਵਾਕਾਂ ਦੇ ਮਾਵਾਂ ਨੂੰ, ਜਵਾਕਾਂ ਦੇ ਪਿਓ ਨੂੰ, ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ। ਉਹ ਕਹਿ ਰਹੇ ਆ ਵੀ ਤੁਹਾਡੇ ਬੱਚੇ ਦੀ, ਤੁਹਾਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਹੈ, ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ। ਤੇ ਲੋਕ ਧੜਾ ਧੜ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ। ਉਹ ਬੂਝੜੋ, ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹੋ ਜਿਹੇ ਸ਼ਬਦ ਬੋਲਦਾ। ਦੁੱਖ ਲੱਗਦਾ, ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ, ਜਿਹੜਾ ਅਕਲ ਦਾ ਜਨਾਜ਼ਾ ਨਿਕਲਿਆ ਪਿਆ, ਜਿਹੜੇ ਬੌਧਿਕ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ। ਤੁਹਾਨੂੰ ਜੋ ਮਰਜ਼ੀ ਸਕੂਲ ਕਹਿ ਦੇਣਾ, ਅਸੀਂ ਸਕੂਲਾਂ ਵਾਲਿਆਂ ਨੂੰ ਰੱਬ ਮੰਨੀ ਬੈਠੇ ਆ। ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ, ਕਾਹਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ, ਚੁੱਪ ਕਰਕੇ ਭੇਜੀ ਜਾਂਦੇ ਆ।
ਤੁਹਾਡੀ ਬੋਲੀ ਦੀ ਐਸੀ ਤੈਸੀ ਕਰੀ ਜਾਂਦੇ ਆ, ਸਕੂਲਾਂ ਨਾਸ ਮਾਰੀ ਜਾਂਦੇ ਆ, ਤੁਸੀਂ ਉੱਥੇ ਨਹੀਂ ਜਾ ਕੇ ਖੜੇ ਪਤਾ ਕੀਤਾ। ਇਤਿਹਾਸ ਵਿਗਾੜੀ ਜਾਂਦੇ ਆ, ਸਾਹਿਤ ਵਿਗਾੜੀ ਜਾਂਦੇ, ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾਂ ਮਗਰ। ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ। ਮੈਨੂੰ ਪਤਾ ਕਿੱਦਾਂ ਪਤਾ ਲੱਗਿਆ? ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਭੇਜੋ ਜੀ। ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ। ਮੈਂ ਸਕੂਲ 'ਚ ਫੋਨ ਲਾ ਲਿਆ, ਮੈਂ ਦੱਸੋ ਜੀ ਕਾਹਦੀ ਖਾਤਰ ਮੰਗਦੇ ਹੋ? ਕਹਿੰਦੇ ਜੀ ਅਪਾਰ ਆਈਡੀ ਬਣਾਉਣੀ ਹੈ। ਕਿਹੜੀ? ਮੈਂ ਕਿਹਾ ਅਪਾਰ ਆਈਡੀ। ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ, ਉਹਦੇ ਤਹਿਤ ਅਪਾਰ ਆਈਡੀ ਬਣਾਉਣੀ ਹੈ ਤੁਹਾਡੇ ਬੱਚੇ ਦੀ। ਮੈਂ ਕਿਹਾ ਇਹ ਕਾਹਦੀ ਖਾਤਰ ਹੈ? ਕਹਿੰਦੇ ਸਾਨੂੰ ਵੀ ਨਹੀਂ ਪਤਾ, ਸਕੂਲਾਂ ਨੂੰ ਵੀ ਨਹੀਂ ਪਤਾ। ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ, ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਾਤਰ ਹੈ। ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦਿਆਂ ਨਾਲ ਚੰਡੀਗੜ੍ਹ ਗੱਲ ਕੀਤੀ, ਪੱਤਰਕਾਰਾਂ ਨਾਲ ਗੱਲ ਕੀਤੀ, ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਨਾਲ ਗੱਲ ਕੀਤੀ, ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਅਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ। ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜ੍ਹਦਾ ਹੈ, ਪਹਿਲੀ ਕੱਚੀ 'ਚ ਪੜ੍ਹਦਾ, ਜਿਹਨੂੰ L K G U K G nursery ਕਹਿੰਦੇ ਆ, ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਆ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ। ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ, ਪੈਨ ਕਾਰਡ ਨਾਲ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ, ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ। ਤੁਹਾਡੀ ਜਿਹੜੀ ਗੁਪਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ, ਪੈਨ ਕਾਰਡ ਦੀਆਂ, ਵੋਟਰ ਕਾਰਡ ਦੀਆਂ, ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ। ਅੰਦਰ ਖਾਤੇ ਇਹ ਅਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾਤੀ ਪੂਰੇ ਦੇਸ਼ ਦੇ ਵਿੱਚ ਵੀ ਜਵਾਕਾਂ ਨੂੰ ਜਿਹੜੇ ਕੋਈ ਐਲ ਕੇ ਜੀ, ਯੂ ਕੇ ਜੀ, ਜਿਹਨੂੰ ਆਪਾਂ ਹਲੇ ਬੈਠਣ ਨਹੀਂ ਲੱਗਦਾ, ਜਵਾਕ ਢਾਈ ਤਿੰਨ ਸਾਲ ਦਾ ਹੁੰਦਾ, ਉਹਦਾ ਵੀ ਤੁਹਾਡਾ ਜਿਹੜਾ ਆਈਡੀ ਕਾਰਡ ਅਪਾਰ ਆਈਡੀ ਬਣਾਈ ਜਾ ਰਹੀ ਆ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ। ਭਰਾਵੋ, ਤੁਹਾਡਾ ਫਰਜ਼ ਬਣਦਾ ਤੁਸੀਂ ਬੋਲਣਾ ਸੀਗਾ, ਤੁਸੀਂ ਚੁੱਪੋ, ਪਰ ਕੋਈ ਪਰਵਾਹ ਨਹੀਂ। ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ, ਉਹ ਅਕਲ ਦਾ ਖਾਨਾ ਖੋਲ ਲਓ ਓਏ, ਮਾੜਾ ਮੋਟਾ ਸੋਚ ਲਿਆ ਕਰੋ। ਅੱਖਾਂ ਮੀਚ ਕੇ ਅੰਨ੍ਹੇ ਹੋ ਕੇ ਤੁਰ ਪੈਂਦੇ ਆ ਮਗਰ, ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਗ ਜਾਂਦੇ ਲਾਈ ਲੱਗ ਬਣ ਕੇ। ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਹੈ, ਕਿਹੜੀ ਬੋਲੀ ਪੜ੍ਹਾਉਣੀ ਹੈ, ਕਿਹੜਾ ਇਤਿਹਾਸ ਪੜ੍ਹਾਉਣਾ ਹੈ, ਕਿਹੜਾ ਸਾਹਿਤ ਪੜ੍ਹਾਉਣਾ ਹੈ, ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ। ਰੋਜ਼ ਕਲਪਦੇ ਆ, ਰੋਜ਼ ਕਲਪਦੇ ਆ। ਆਹ ਤਿੰਨ ਰਾਤਾਂ ਹੋ ਗਈਆਂ ਸੁੱਤੇ ਨਹੀਂ, ਖਨੌਰੀ ਹੁੰਦੇ ਆ ਬਾਰਡਰ ਤੇ, ਘਰਾਂ 'ਚ ਬੈਠੇ ਰਜਾਈਆਂ 'ਚ ਕਮੈਂਟ ਕਰੀ ਜਾਂਦੇ ਹੋ ਬਾਈ ਬਹੁਤ ਵਧੀਆ, ਚੱਕ ਦਿਆਂਗੇ ਫੱਟੇ ਤੇਰੇ ਨਾਲ ਐ। ਰਜਾਈਆਂ 'ਚ ਬੈਠੇ ਫੱਟੇ ਚੱਕੀ ਜਾਓਗੇ? ਆਹ ਡੱਲੇਵਾਲ ਨੂੰ ਅਗਲੇ ਨੇ ਫੋਰਸ ਲਾ ਦੀ, ਚਾਰ ਚੁਫੇਰੇ ਚੱਕ ਕੇ ਲਿਜਾਣ ਦੀ ਤਿਆਰੀ ਐ। ਬੈਠੇ ਰਹੋ ਘਰੇ 'ਚ, ਚੱਕ ਕੇ ਲੈ ਕੇ ਮੁੜ ਕੇ ਕਹੋ ਯਾਰ ਬਹੁਤ ਮਾੜਾ ਹੋਇਆ, ਜਾਂ ਇਹਦੇ ਮਰ ਗਿਆ ਉਹਦੇ ਭੋਗ ਤੇ ਆ ਜਾਓ। ਉਡੀਕੀ ਜਾਂਦੇ ਹੋ ਵੀ ਕੋਈ ਗੱਲ ਨਹੀਂ ਕਿੱਦੇ ਮਰੂਗਾ, ਨਾਲ ਥੋੜੀ ਖੜਨਾ ਸੀ। ਬੰਦਾ ਤਿਲ ਤਿਲ ਮਰ ਰਿਹਾ ਹੋਵੇ ਯਾਰ, ਤਿਲ ਤਿਲ ਮਰ ਰਿਹਾ ਹੋਵੇ ਬੰਦਾ, ਪਲ ਪਲ ਮਰ ਰਿਹਾ ਹੋਵੇ, ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ। ਕਿਹੜੇ ਤੁਸੀਂ ਪੰਜਾਬੀ ਆ ਫਿਰ ਮੈਂ ਤਾਂ ਕਹੋਗੇ ਤੁਸੀਂ ਲਾਹਨਤਾਂ ਪਾਉਣਾ ਤੁਹਾਨੂੰ। ਹਲੇ ਵੀ ਘਰਾਂ 'ਚ ਯਾਰ ਕਿਹਦੀ ਲੜਾਈ ਹੈ? ਆ ਚੜ ਕੇ ਆ ਕੇ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ। ਕਿਹੜੀਆਂ ਤੁਹਾਡੀਆਂ ਜ਼ਮੀਨਾਂ, ਕਿਹੜੀਆਂ ਐਮਐਸਪੀਆਂ, ਕਿਹੜੇ ਤੁਹਾਡੇ ਰੁਜ਼ਗਾਰ, ਕਿਹੜੀਆਂ ਦੁਕਾਨਾਂ ਤੁਹਾਡੀਆਂ। ਅੱਜ ਜਿਹੜੇ ਦੁਕਾਨਦਾਰ ਬੈਠੇ ਆ ਬਾਜ਼ਾਰਾਂ 'ਚ ਦੱਬਣਗੇ ਸਾਰੇ ਕਾਰਪੋਰੇਟ ਆ ਕੇ ਤੁਹਾਡੀਆਂ ਦੁਕਾਨਾਂ ਨੂੰ ਦੱਬ ਹੀ ਲਿਆ। ਆ ਖੋਲ ਲਏ ਵੱਡੇ ਵੱਡੇ ਮਾਲ, ਖਤਮ ਕਰ ਦਿੱਤੀਆਂ ਦੁਕਾਨਾਂ ਵੀ, ਬਾਜ਼ਾਰ ਖਤਮ ਕਰਤੇ।
ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ, ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ। ਅਪਾਰ ਆਈਡੀ ਵਾਲੀ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਕੋਈ ਵੀ ਸਕੂਲ ਆ ਤੁਹਾਡੇ ਕੋਲੋਂ ਜਬਰੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਮੰਗਦਾ, ਕੋਈ ਪੈਨ ਕਾਰਡ ਮੰਗਦਾ, ਕੋਈ ਜਬਰੀ ਫਾਰਮ ਭਰਦਾ ਮੈਡੀਕਲ ਦਾ, ਮੈਨੂੰ ਜਿੱਥੇ ਮਰਜ਼ੀ ਸੱਦ ਲਓ, ਫਿਰ ਮੈਂ ਕੱਢੂ ਉਹਨਾਂ ਦੇ ਕੀੜੇ ਜਿਹੜੇ ਇਹਨਾਂ ਦੇ ਦਿਮਾਗ ਸਕੂਲਾਂ ਵਾਲਿਆਂ ਦੇ ਬੜੇ ਆ। ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ, ਇਹਨਾਂ ਨੂੰ ਇੱਕ ਗੱਲ ਪੁੱਛੋ, ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ, ਤੁਹਾਡੀ ਸਹਿਮਤੀ ਬਿਨਾਂ ਕੁਛ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ। ਤੁਹਾਡੀ ਸਾਰੀ ਜਾਣਕਾਰੀ ਇਕੱਤਰ ਕੀਤੀ, ਉਹ ਤੁਹਾਡੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ। ਤੁਹਾਡਾ ਜੋੜ ਹੀ ਦਿੱਤਾ, ਸਾਰਾ ਲਿੰਕ ਹੀ ਕਰਤੇ, ਸਾਰੇ Aadhaar card, PAN card, vote card ਸਭ ਲਿੰਕ ਕਰਤਾ, ਉਹਦਾ ਜਾਣਕਾਰੀ ਇਕੱਠੀ ਕਰ ਹੀ ਰਹੇ ਆ। ਤੁਹਾਡੇ ਜਿਹੜੇ ਜਵਾਕ ਜੰਮਿਆ ਢਾਈ ਤਿੰਨ ਸਾਲ ਦਾ, ਉਹ ਪੜ੍ਹਨ ਵੀ ਨਹੀਂ ਲੱਗਿਆ ਹਲੇ, ਪਹਿਲੀ ਕੱਚੀ 'ਚ ਬੈਠਣ ਜਾਂਦਾ, ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ। ਸੋ ਮੇਰਾ ਵੀਰੇ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾ ਦਿਓ, ਭਰਾ ਬਣ ਕੇ ਤੁਹਾਨੂੰ ਬੇਨਤੀ ਆ। ਇਹ ਅਕਲ ਮਾੜੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ, ਦਿਮਾਗ ਖੋਲ ਕੇ ਰੱਖੋ, ਏ ਤੁਹਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ, ਨਸਲਾਂ ਤਬਾਹ ਹੋ ਜਾਣਗੀਆਂ। ਸੋਚ ਲਓ ਇਹ ਗੱਲਾਂ ਨੂੰ, ਕਿਉਂ ਅਸੀਂ ਆਪਣੀਆਂ ਨਸਲਾਂ ਦੇ ਵੈਰੀ ਬਣੇ ਆ ਯਾਰ। ਅੱਜ ਮੇਰਾ ਮਿੱਤਰਾ ਮੁੰਡਾ ਜਿਸ ਕਾਰਨ ਇੰਗਲੈਂਡ ਤੋਂ ਫੋਨ ਕਰਨ ਲੱਗਿਆ, ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਬਾਈ ਮੈਂ ਖਰਚਾ ਭੇਜਦਾ, ਚਲੋ ਉੱਥੇ ਪਹੁੰਚੋ ਬਾਰਡਰ ਤੇ। ਕਹਿੰਦਾ ਇੱਕ ਲਾਹਨਤੀ ਨੇ ਪਤਾ ਕੀ ਕਿਹਾ, ਕਹਿੰਦਾ ਡੱਲੇਵਾਲ ਕੋਲ ਵੀਹ ਕਿੱਲੇ ਜ਼ਮੀਨ ਹੈ, ਕੈਂਸਰ ਦਾ ਮਰੀਜ਼ ਸੀਗਾ, ਇਹਦਾ ਮਰਨ ਵਰਤੇ ਬੈਠ ਗਿਆ ਵੀ ਜੇ ਮੈਂ ਮਰ ਜੂੰਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ। ਉਹ ਬੰਦੇ ਦੀ ਇਹਨਾਂ ਲਾਹਨਤੀਆਂ ਦੀ ਸੋਚ ਦੇਖ ਲਓ ਲੋਕਾਂ ਦੀ ਵਿੱਚ, ਕਿ ਇਹ ਸੋਚ ਹੋਈ ਖੜੀ ਸਾਡੀ। ਕੋਈ ਸਾਡੀ ਖਾਤਰ ਮਰ ਰਿਹਾ, ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਹਾਂ, ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਹਾਂ, ਗੰਦੀ ਮਾਨਸਿਕਤਾ ਸਾਡੀ ਦੇਖ ਲਓ ਯਾਰ। ਸਕੂਲ ਨੂੰ ਕੋਈ ਆਧਾਰ ਕਾਰਡ, ਕੋਈ ਪੈਨ ਕਾਰਡ, ਕੋਈ ਆਈਡੀ ਨਹੀਂ ਦੇਣੀ, ਕੋਈ ਆਪਾਂ ਅਪਾਰ ਆਈਡੀ ਨਹੀਂ ਬਣਾਉਣੀ। ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਵੀ ਹੈ ਤੇ ਸਾਡੇ ਜਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਆ, ਉਹ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ। ਇਹ ਆਪਾਂ ਨਹੀਂ ਦੇਣਾ। ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਇਹ ਕੰਮ। ਮੇਰੀ ਗੱਲ ਯਾਦ ਰੱਖਿਓ, ਤੁਸੀਂ ਕਹੋਗੇ ਇਹਦਾ ਕੀ ਹੋਣਾ, ਅੱਗੇ ਹੋਇਆ ਸਾਡੇ ਨਾਲ। ਤੁਹਾਨੂੰ ਕਰੋਨਾ ਵਾਲੀ ਗੱਲ ਮੈਂ ਸੁਣਾ ਕੇ ਹਟਿਆ। ਤੇ ਇਹ ਮਿਨਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸੇ ਦਾ ਬਣਾਇਆ ਜਾਊ, ਜੇ ਸਹਿਮਤ ਆ ਬਣਾ ਦਿਓ ਤੇ ਨਹੀਂ ਤਾਂ ਠੀਕ ਹੈ। ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ, ਸਟੇਟ ਦੇ ਹੱਕਾਂ ਦੇ ਉੱਤੇ ਕਿੱਡਾ ਵੱਡਾ ਡਾਕਾ ਸੈਂਟਰ ਮਾਰ ਰਿਹਾ, ਉਹਦੇ ਬਾਰੇ ਵੀ ਸਾਨੂੰ ਯਾਰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਬੋਲਣਾ ਚਾਹੀਦਾ ਇਹਨਾਂ ਗੱਲਾਂ ਤੇ। ਸੋ ਇਹਨਾਂ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਮੈਂ ਫੇਰ ਕਹਿੰਦਾ ਮੇਰਾ ਵੀਰ, ਕੱਲੇ ਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ, ਕਿਉਂਕਿ ਬਹੁਤ ਜ਼ਰੂਰੀ ਹੈ। ਮੇਰੀਆਂ ਖਾਸ ਤੌਰ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਸਕੂਲਾਂ 'ਚ ਪੜ੍ਹਦੇ ਆ, ਤੁਸੀਂ ਮੇਰੀ ਗੱਲ ਨੂੰ ਲਾਜ਼ਮੀ ਸੁਣ ਲਿਓ, ਕਿਉਂਕਿ ਤੁਹਾਡੇ ਕੋਲ ਹੀ ਫੋਨ ਆਉਣੇ ਹੁੰਦੇ ਆ। ਸਕੂਲਾਂ ਦੇ ਆਮ ਤੌਰ ਤੇ ਜਵਾਕ ਦੀ ਮਾਂ ਨੂੰ ਫੋਨ ਕਰਦੇ ਆ, ਤਾਂ ਤੁਸੀਂ ਚੱਕ ਕੇ ਠਾਹ ਫੜਾ ਦਿੰਦੇ ਆ, ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲਿਆਂ ਨੂੰ, ਨਾ ਪੁੱਛਣ ਨਾ ਦੱਸਣ ਵੀ ਸਕੂਲ ਨੇ ਮੰਗਿਆ ਜੀ ਕੋਈ ਗੱਲ ਨਹੀਂ। ਉਹ ਸਕੂਲ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਪਤਾ, ਸਾਡੇ ਜਵਾਕਾਂ ਨਾਲ ਕਿਵੇਂ ਖੇਡੀ ਜਾਂਦੇ ਆ ਉਹ। ਧੰਨਵਾਦ, ਜਿਉਂਦੇ ਰਹੋ, ਅਮਲ ਕਰ ਲਿਆ ਕਰੋ, ਅਮਲਾਂ ਬਿਨਾਂ ਨਹੀਂ ਨਿਬੇੜੇ ਹੋਣੇ।